ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇੱਕ ਲੱਖੂ ਧਾੜਵੀ ਰਹਿੰਦਾ ਸੀ। ਉਹ ਸਦਾ ਰਾਹ ਵਿੱਚ ਡਾਕੇ ਮਾਰਿਆ ਕਰਦਾ ਸੀ। ਇੱਕ ਦਿਨ ਉਹ ਡਾਕਾ ਮਾਰਨ ਵਾਸਤੇ ਤੁਰਿਆ। ਉਹ ਡਾਕਾ ਮਾਰਨ ਤੋਂ ਪਹਿਲਾਂ ਰਾਹ ਵਿੱਚ ਜੋ ਵੀ ਮੰਦਰ ਜਾਂ ਕੋਈ ਪੂਜਾ ਅਸਥਾਨ ਆਉਂਦਾ ਤੇ ਉੱਥੇ ਸੁੱਖਣਾ ਸੁੱਖਦਾ ਸੀ। ਪਹਿਲਾਂ ਉਹ ਘਰੋਂ ਨਿਕਲਿਆ ਤਾਂ ਇੱਕ ਦੇਵੀ ਦਾ ਮੰਦਰ ਸੀ। ਦੇਵੀ ਮੂਰਤੀ ਅੱਗੇ ਖਲੋ ਕੇ ਉਸਨੇ ਕਿਹਾ, ਹੇ ਭਵਾਨੀ, ਮਾਲ ਲੁੱਟਣ ਵਿੱਚ ਮੈਨੂੰ ਸਫਲਤਾ ਹੋ ਜਾਵੇ ਤਾਂ ਮੈਂ ਤੁਹਾਡੇ ਮੰਦਰ ਉੱਤੇ ਸੋਨੇ ਦਾ ਕਲਸ਼ ਚੜ੍ਹਾਵਾਂਗਾ ਅਤੇ ਨਾਲ ਹੀ ਬੱਕਰੇ ਦੀ ਕੁਰਬਾਨੀ ਦੇਵਾਂਗਾ। ਇਸ ਤੋਂ ਅੱਗੇ ਗਿਆ ਤਾਂ ਸ਼ਿਵਜੀ ਦਾ ਮੰਦਰ ਸੀ। ਉੱਥੇ ਵੀ ਖਲੋ ਕੇ ਅਰਦਾਸ ਕੀਤੀ ਕਿ ਸ਼ਿਵਜੀ ਮਹਾਰਾਜ, ਅੱਜ ਕੋਈ ਤਕੜਾ ਧਨੀ ਆਦਮੀ ਮਿਲੇ ਜਿਸ ਕੋਲੋਂ ਮੈਂ ਬਹੁਤ ਮਾਲ ਲੁੱਟਾਂ, ਤੇਰੇ ਮੰਦਰ ਦੀ ਵੀ ਸੇਵਾ ਕਰਾਂਗਾ। ਇਉਂ ਸੁੱਖਣਾ ਸੁੱਖਦਾ ਹੋਇਆ ਅੱਗੇ ਗਿਆ ਤਾਂ ਇੱਕ ਉੱਚੀ ਥਾਂ ਉੱਤੇ ਬੈਠੇ ਹੋਏ ਸਾਧੂ ਨੂੰ ਉਸ ਨੂੰ ਦਿਸੇ। ਉਹ ਚੌਂਕੜਾ ਮਾਰ ਕੇ ਬੈਠੇ ਹੋਏ ਸੀ। ਉਹਨਾਂ ਨੇ ਪ੍ਰਭੂ ਚਰਨਾਂ ਨਾਲ ਲਿਵ ਜੋੜੀ ਹੋਈ ਸੀ। ਉਸ ਦੇ ਅੱਗੇ ਮੱਥਾ ਟੇਕ ਕੇ ਲੱਖੂ ਨੇ ਇਉਂ ਕਿਹਾ ਕਿ ਪ੍ਰਮਾਤਮਾ ਦੇ ਭਗਤ ਮੈਂ ਧਾੜਾਂ ਮਾਰ ਚੱਲਿਆ ਹਾਂ, ਇਹੀ ਮੇਰਾ ਨਿੱਤ ਦਾ ਕਰਮ ਹੈ। ਜੇ ਬਹੁਤੀ ਦੌਲਤ ਹੱਥ ਲੱਗ ਜਾਵੇ ਤਾਂ ਮੈਂ ਆਪ ਜੀ ਦੀ ਸੇਵਾ ਕਰਾਂਗਾ। ਲੁੱਟ ਦਾ ਤੀਸਰਾ ਹਿੱਸਾ ਜ਼ਰੂਰ ਤੁਹਾਡੇ ਚਰਨਾਂ ਦੀ ਭੇਟ ਰੱਖਾਂਗਾ। ਸੰਤ ਜੀ ਸਮਾਧੀ ਵਿੱਚ ਸਨ, ਉਹ ਨਾ ਬੋਲੇ ਨਾ ਹਿੱਲੇ। ਲੱਖੂ ਆਪਣੀ ਹੀ ਸੁੱਖਣਾ ਸੁੱਖ ਕੇ ਤੇ ਆਪ ਹੀ ਮੱਥਾ ਟੇਕ ਕੇ ਤੁਰ ਆਇਆ। ਲੱਖੂ ਅੱਗੇ ਚਲਾ ਗਿਆ। ਰਾਹ ਵਿੱਚ ਜਾਂਦਿਆਂ ਸਬੱਬ ਨਾਲ ਉਸ ਨੂੰ ਇੱਕ ਇਸਤਰੀਆਂ ਦਾ ਝੁੰਡ ਮਿਲ ਗਿਆ। ਉਹ ਕਿਤੇ ਵਿਆਹ ਤੇ ਜਾ ਰਹੀਆਂ ਸਨ। ਉਹਨਾਂ ਨੇ ਸੋਨੇ ਦੀਆਂ ਟੂਮਾਂ ਅਤੇ ਕੀਮਤੀ ਲੀੜੇ ਪਹਿਨੇ ਹੋਏ ਸਨ ਤੇ ਕੁਝ ਗਠੜੀਆਂ ਵਿੱਚ ਸਮਾਨ ਸੀ। ਲੱਖੂ ਨੇ ਛਵੀ ਦਿਖਾ ਕੇ ਸਾਰੀਆਂ ਨੂੰ ਰੋਕ ਲਿਆ। ਰੋਕ ਕੇ ਆਖਣ ਲੱਗਾ, ਮੈਂ ਇੱਕ ਇੱਕ ਨੂੰ ਜਾਨੋਂ ਮਾਰ ਦੇਵਾਂਗਾ। ਜੇ ਜਾਨ ਬਚਾਉਣੀ ਹੈ ਤਾਂ ਆਪਣੇ ਗਹਿਣੇ ਤੇ ਲੀੜੇ ਮੇਰੇ ਹਵਾਲੇ ਕਰ ਦਿਓ। ਲੱਖੂ ਦੇ ਇਹ ਚੰਦਰੇ ਬੋਲ ਸੁਣ ਕੇ ਇਸਤਰੀਆਂ ਚੀਕਾਂ ਮਾਰ ਉੱਠੀਆਂ। ਉਹਨਾਂ ਵਿੱਚੋਂ ਕਈਆਂ ਨੇ ਤਰਲਾ ਕੀਤਾ ਕਿ ਲੱਖੂ ਉਹਨਾਂ ਨੂੰ ਜਾਨੋਂ ਨਾ ਮਾਰੇ, ਪਰ ਜੋ ਸਾਡੇ ਕੋਲ ਗਹਿਣੇ ਹਨ ਉਹ ਉਸ ਦੇ ਹਵਾਲੇ ਕਰ ਦਿੰਦੀਆਂ ਹਨ। ਇੱਕ ਇੱਕ ਕਰਕੇ ਉਹਨਾਂ ਸਾਰੀਆਂ ਨੇ ਗਹਿਣੇ ਲਾਹ ਕੇ ਲੱਖੂ ਦੇ ਹਵਾਲੇ ਕਰ ਦਿੱਤੇ। ਜੇਵਰ ਨੂੰ ਇੱਕ ਲੀੜੇ ਵਿੱਚ ਬੰਨ੍ਹ ਕੇ ਲੱਖੂ ਨੇ ਫਿਰ ਕਿਹਾ, ਆਪਣੇ ਆਪਣੇ ਸਰੀਰ ਦੇ ਲੀੜੇ ਵੀ ਲਾਹ ਦਿਓ, ਮੈਂ ਇੱਕ ਲੀੜਾ ਵੀ ਤੁਹਾਡੇ ਦੁਆਲੇ ਵੀ ਨਹੀਂ ਰਹਿਣ ਦੇਵਾਂਗਾ।
ਮੇਰਾ ਨਾਮ ਲੱਖੂ ਹੈ। ਲੱਖੂ ਸ਼ਬਦ ਸੁਣ ਕੇ ਇਸਤਰੀਆਂ ਹੋਰ ਕੰਬ ਗਈਆਂ, ਕਿਉਂਕਿ ਉਹਨਾਂ ਨੇ ਇਹ ਸੁਣ ਰੱਖਿਆ ਸੀ ਕਿ ਲੱਖੂ ਬਹੁਤ ਵੱਡਾ ਖੂਨੀ ਹੈ, ਉਹ ਕਿਸੇ ਇਸਤਰੀ ਮਰਦ ਦੀ ਜਾਨ ਨਹੀਂ ਛੱਡਦਾ। ਉਸ ਦਾ ਨਾਮ ਸੁਣ ਕੇ ਲੋਕ ਤਰਾਹ ਤਰਾਹ ਕਰਨ ਲੱਗ ਪੈਂਦੇ ਹਨ। ਭੈਭੀਤ ਹੋਈਆਂ ਇਸਤਰੀਆਂ ਨੇ ਤਰਲਾ ਕੀਤਾ ਕਿ ਲੱਖੂ ਧਾੜਵੀ, ਅਸੀਂ ਔਰਤ ਜਾਤ ਹਾਂ, ਔਰਤ ਦੇ ਲੀੜੇ ਕੋਈ ਨਹੀਂ ਲਾਹੁੰਦਾ। ਔਰਤ ਨੂੰ ਨੰਗਣ ਕੀਤਿਆਂ ਪਰਮਾਤਮਾ ਕ੍ਰੋਧਵਾਨ ਹੁੰਦਾ ਹੈ। ਨਾ ਆਪਣਾ ਸਤਿਆਨਾਸ ਕਰ, ਨਾ ਸਾਨੂੰ ਦੁੱਖਾਂ ਵਿੱਚ ਡੋਬ। ਸਾਡੇ ਆਦਮੀ ਪਿੱਛੇ ਆਉਂਦੇ ਨੇ, ਉਹ ਤੇਰੇ ਗਲ ਪੈਣਗੇ। ਜੋ ਕੁਝ ਤੂੰ ਖੋਹ ਲਿਆ ਹੈ ਲੈ ਕੇ ਚਲਾ ਜਾ, ਸਾਡੀ ਨਿਰਾਦਰੀ ਨਾ ਕਰ। ਅਸੀਂ ਵਾਸਤਾ ਪਾਉਂਦੀਆਂ ਹਾਂ, ਤੇਰੇ ਤਰਲੇ ਕਰਦੀਆਂ ਹਾਂ, ਅਸੀਂ ਕਿਸੇ ਨੂੰ ਨਹੀਂ ਦੱਸਾਂਗੀਆਂ ਕਿ ਲੱਖੂ ਨੇ ਸਾਨੂੰ ਲੁੱਟਿਆ ਹੈ। ਸਾਡੇ ਉੱਤੇ ਮਿਹਰ ਕਰ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਦਾ ਦੂਸਰਾ ਭਾਗ ਅਗਲੇ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।